Bikram Singh Majithia ਨੂੰ ਲੈ ਕੇ ਬਹੁਤ ਕੁਝ ਚੱਲਦਾ ਪਿਆ ਇਸ ਵੇਲੇ। ਜ਼ੈਡ ਪਲੱਸ ਸਿਕਿਉਰਿਟੀ ਜਦੋਂ ਤੋਂ ਬਿਕਰਮ ਸਿੰਘ ਮਜੀਠੀਆ ਦੀ ਵਾਪਸ ਲਈ ਗਈ ਹੈ, ਲਗਾਤਾਰ ਬਿਆਨ ਤੇ ਬਿਆਨ ਆ ਰਹੇ ਹੈ। ਉਹ ਭਾਵੇਂ ਬਿਕਰਮ ਸਿੰਘ ਮਜੀਠੀਆ ਦੇ ਹੋਣ, ਭਾਵੇਂ ਅਕਾਲੀ ਦਲ ਦੇ ਲੀਡਰਾਂ ਦੇ ਹੋਣ, ਹੁਣ ਤਾਂ ਸੁਖਬੀਰ ਸਿੰਘ ਬਾਦਲ ਵੀ ਬੋਲੇ ਨੇ। ਕੀ ਬੋਲੇ ਨੇ ਉਹ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪ੍ਰਧਾਨਗੀ ਨੂੰ ਲੈ ਕੇ, ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਜਿਹੜਾ ਹੁਣ ਚਰਚਾਵਾਂ ਦਾ ਵਿਸ਼ਾ ਬਣ ਗਿਆ। ਇਹਦੇ ਨਾਲ ਨਾਲ ਲੰਘੇ ਦਿਨੀ ਇੱਕ ਮੀਟਿੰਗ ਹੋਈ ਹੈ ਜਲੰਧਰ ਦੇ ਨਜ਼ਦੀਕ ਇੱਕ ਡੇਰੇ ਦੇ ਵਿੱਚ, ਜਿੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਹਰਨਾਮ ਸਿੰਘ ਖਾਲਸਾ ਉੱਥੇ ਮੌਜੂਦ ਰਹੇ। ਇੱਥੋਂ ਤੱਕ ਕਿ ਇਹ ਵੀ ਖਬਰਾਂ ਨੇ ਕਿ ਉੱਥੇ ਅਕਾਲ ਤਖਤ ਸਾਹਿਬ ਦੇ ਸਾਬਕਾ ਪ੍ਰਧਾਨ ਗਿਆਨੀ ਰਘਬੀਰ ਸਿੰਘ ਵੀ ਉੱਥੇ ਸ਼ਾਮਿਲ ਹੋਏ ਨੇ। ਉਹ ਸਾਰੀ ਗੱਲਬਾਤ ਕਰਾਂਗੇ ਔਰ ਮੇਰੇ ਨਾਲ ਇਸ ਚਰਚਾ ਨੂੰ ਪੂਰਾ ਕਰਨ ਵਾਸਤੇ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਹੈ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ ਸਾਹਿਬ, ਸ਼ੁਰੂਆਤ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਤੋਂ। ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਪਰ ਉਸ ਤੋਂ ਵੀ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਇਆ ਹੁਣੇ ਹੁਣੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਨੇ ਇੱਕ ਗੱਲ ਆਖੀ, ਕਹਿੰਦੇ ਕਿ ਜਦੋਂ ਮੇਰੇ ਤੇ ਹਮਲਾ ਹੋਇਆ ਸੀ, ਮੈਂ ਤਾਂ ਕਹਿੰਦੇ ਅਕਾਲੀ ਦਲ ਦਾ ਪ੍ਰੈਜ਼ੀਡੈਂਟ ਆ। ਮੈਨੂੰ ਐ ਲੱਗਦਾ ਸ਼ਾਇਦ ਸੁਖਬੀਰ ਸਿੰਘ ਬਾਦਲ ਲੰਘੇ ਦਿਨੀ ਹੋਏ ਸਮੀਕਰਨ ਭੁੱਲ ਗਏ ਨੇ। ਪ੍ਰਧਾਨਗੀ ਨੂੰ ਲੈ ਕੇ ਅਕਾਲੀ ਦਲ ਦੀ ਪ੍ਰਧਾਨਗੀ ਹੁਣ ਕਿੱਥੇ ਹੈਗੀ ਹੈ, ਕਿਹਦੇ ਕੋਲ ਹੈਗੀ ਹੈ? ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਸੁਖਬੀਰ ਬਾਦਲ ਦੇ ਇਸ ਬਿਆਨ ਤੇ?
ਨਹੀਂ ਦੇਖੋ, ਇਹ ਜਾਣਬੁੱਝ ਕੇ ਦਿੱਤਾ ਹੋਇਆ ਇੱਕ ਸੰਕੇਤਕ ਬਿਆਨ ਹੈ। ਇਹ ਇਹਦੇ ਇਸ ਬਿਆਨ ਨੂੰ ਤੁਸੀਂ ਉਸ ਤਰੀਕੇ ਨਾਲ ਨਾਲ ਜਿਹੜਾ ਉਹ ਨਾ ਲਾਓ ਜਿਵੇਂ ਉਹਨੇ ਆਪਣੇ ਪਿਤਾ ਨੂੰ ਪਿਤਾ ਸਮਾਨ ਕਿਹਾ ਸੀ।
ਹੂੰ ਹੂੰ
ਇਹ ਉਸ ਤਰ੍ਹਾਂ ਦਾ ਬਿਆਨ ਨਹੀਂ ਹੈ, ਇਹ ਸੰਕੇਤਕ ਬਿਆਨ ਹੈ।
ਹੂੰ
ਔਰ ਇਹ ਬਿਆਨ ਸੰਕੇਤ ਮੁਕਤਸਰ ਦੀ ਰੈਲੀ ਦੇ ਵਿੱਚ ਵੀ ਦਿੱਤੇ ਗਏ ਸੀ ਵੀ ਜਰਨੈਲ ਤੋਂ ਬਿਨਾਂ ਲੜਾਈ ਕਾਹਦੀ।
ਹੂੰ
ਸੋ ਉਹ ਧੜਾ ਜਿਹੜਾ ਹੈ, ਜਿਹੜਾ ਅੱਜ ਸੁਖਬੀਰ ਦੇ ਨਾਲ ਹੈ, ਉਹ ਅਕਾਲੀ ਦਲ ਨੂੰ ਬਾਦਲ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਸਮਝਦਾ ਤੇ ਆਪਣੇ ਆਪ ਨੂੰ ਜਿਹੜੇ ਬੌਸ ਦੇ ਨਾਲ ਦਫ਼ਤਰ ਦੇ ਵਿੱਚ ਜਿਹੜੇ ਸਭ ਤੋਂ ਚਾਪਲੂਸ ਤੇ ਕਲੋਜ਼ EMPLOYEES ਹੁੰਦੇ ਨੇ, ਜਿਹੜੇ ਕੰਮਕਾਰ ਨਹੀਂ ਕੋਈ ਕਰਦੇ ਪਰ ਉਹਨਾਂ ਦੀ ਬੌਸ ਤੇ ਬੌਸ ਨੂੰ ਇਨਫਲੂਐਂਸ ਬਹੁਤ ਕਰਦੇ ਨੇ, ਡੋਮੀਨੇਟ ਕਰਦੇ ਨੇ ਸਿਰਫ ਆਪ ਦੀ ਚਾਪਲੂਸੀ ਕਰਕੇ।
ਹੂੰ
ਸੋ ਉਹ ਜਿਹੜੀ ਚੀਮਾ ਕਲੇਰ ਵਾਲੀ ਜੁੰਡਲੀ ਹੈ, ਉਹ ਲਗਭਗ ਉਸ ਤਰੀਕੇ ਨਾਲ ਹੀ ਬਿਹੇਵ ਕਰਦੀ ਹੈ ਜਿਹੜੀ ਆਫਿਸ ਦੇ ਵਿੱਚ ਬਾਕੀਆਂ ਨੂੰ ਵੀ ਇਹ ਚਿਤਾਉਂਦੀ ਹੁੰਦੀ ਹੈ ਵੀ ਅਸੀਂ ਆਫਿਸ ਬੌਸ ਦੇ ਬੜੇ ਕਲੋਜ਼ ਹਾਂ ਤੇ ਜੇ ਤੁਸੀਂ ਕੰਪਨੀ 'ਚ ਸਰਵਾਈਵ ਕਰਨਾ ਹੈ ਤੇ ਸਾਡੀਆਂ ਲੱਤਾਂ ਥੱਲੋਂ ਲੰਘ ਕੇ ਚੱਲਣਾ ਪਊ।
ਹੂੰ ਹੂੰ
ਸੋ ਇਹ ਲਗਭਗ ਉਸੇ ਤਰੀਕੇ ਨਾਲ ਹੀ ਪ੍ਰਾਈਵੇਟ ਲਿਮਟਿਡ ਫਰਮ ਵਾਂਗੂ ਹੀ ਰਨ ਕਰ ਰਹੇ ਸੀ ਔਰ ਉਹਨਾਂ ਨੇ ਕਿਤੇ ਵੀ ਆਪਣੇ ਆਪ ਨੂੰ ਦਾਅਵੇਦਾਰੀ ਤੋਂ ਪਿੱਛੇ ਕੀਤਾ ਹੀ ਨਹੀਂ ਔਰ ਨਾ ਕਰਨ ਨੂੰ ਤਿਆਰ ਨੇ।
ਹੂੰ ਹੂੰ
ਇਸੇ ਕਰਕੇ ਹੀ ਉਹ ਕ੍ਰਾਈਸਿਸ ਦੇ ਵਿੱਚ ਨੇ। ਜੇ ਉਹਨਾਂ ਦੇ ਦਿਮਾਗ ਦੇ ਵਿੱਚ ਅਕਾਲੀ ਦਲ ਦੇ ਪ੍ਰਤੀ ਮਾੜੀ ਮੋਟੀ ਵੀ ਇਹ ਸਮਝ ਹੁੰਦੀ ਵੀ ਇਹ ਪੰਥ ਦੀ ਵਿਰਾਸਤ ਹੈ, ਇਹ ਸਿੱਖਾਂ ਦੀ ਵਿਰਾਸਤ ਹੈ, ਇਹ ਪੰਜਾਬ ਦੀ ਵਿਰਾਸਤ ਹੈ, ਤੇ ਉਹ ਇਹੋ ਜਿਹੇ ਬਿਆਨ ਦੇਣ ਦੀ ਬੇਵਕੂਫੀ ਕਦੀ ਨਹੀਂ ਕਰਦੇ।
ਹੂੰ
ਸੋ ਇਹਦਾ ਮਤਲਬ ਇਹ ਹੈ ਵੀ ਉਹਨਾਂ ਨੇ ਇੱਕ ਸੰਕੇਤ ਦੇ ਦਿੱਤਾ ਹੈ ਕਿ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਪੰਜ ਮੈਂਬਰੀ ਕਮੇਟੀ ਨੂੰ ਮਿਲ ਰਹੇ ਰਿਸਪੌਂਸ ਦੀਆਂ, ਹਰਨਾਮ ਸਿੰਘ ਧੁੰਮਾ ਹੁਣਾਂ ਵੱਲੋਂ ਜਿਹੜੀ ਲੌਬਿੰਗ ਸ਼ੁਰੂ ਕੀਤੀ ਗਈ ਸੀ, ਵੀ ਇਹ ਸਾਰੇ ਸਿਨੈਰੀਓ ਦੇ ਵਿੱਚ ਤਖਤਾਂ ਦੇ ਜਥੇਦਾਰਾਂ ਦੀ ਤਬਦੀਲੀ ਤਾਂ ਕੀਤੀ ਜਾ ਸਕਦੀ ਹੈ ਪਰ ਅਕਾਲੀ ਦਲ ਦੇ ਪ੍ਰਧਾਨ ਦੀ ਤਬਦੀਲੀ ਨਹੀਂ ਕੀਤੀ ਜਾ ਸਕਦੀ।
ਹੂੰ
ਸੋ ਉਹਨਾਂ ਦਾ ਇਹ ਸਿੱਧਾ ਸਿੱਧਾ ਸੰਕੇਤ ਮੈਨੂੰ ਲੱਗਦਾ ਸਾਰੀਆਂ ਤਰ੍ਹਾਂ।
ਹੂੰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਹੈਗੇ ਨੇ ਅਕਾਲੀ ਦਲ ਦੇ, ਫਿਰ ਉਹ ਕਿੱਧਰ ਪਾਸੇ ਜਾਣਗੇ ਜੀ? ਇਹ ਨਹੀਂ ਸਮਝ ਆ ਰਿਹਾ ਹੁਣ।
ਨਹੀਂ, ਦੇਖੋ, ਕਾਰਜਕਾਰੀ ਪ੍ਰਧਾਨ ਦਾ ਮਤਲਬ ਹੀ ਇਹ ਹੈ ਵੀ ਜਦੋਂ ਇਹ ਜਿਹੜੇ ਡੈਲੀਗੇਟਸ ਦੀਆਂ ਉਹਨਾਂ ਨੇ ਇਲੈਕਸ਼ਨਸ ਰੱਖੀਆਂ ਨੇ, ਡਿਸਟ੍ਰਿਕਟ ਵਾਲੀਆਂ ਔਰ ਉਸ ਤੋਂ ਬਾਅਦ ਸਟੇਟ ਵਾਲੀਆਂ, ਇਹ ਇੱਕ ਉਹਨਾਂ ਨੇ ਇੰਡੀਕੇਟ ਕਰ ਦਿੱਤਾ ਵੀ ਉਹਦੇ ਚੋਂ ਅਗਲਾ ਪ੍ਰਧਾਨ ਕੌਣ ਨਿਕਲਣ ਵਾਲਾ ਹੈ। ਔਰ ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸੁਖਬੀਰ ਬਾਦਲ ਅਕਾਲੀ ਦਲ ਦੇ ਅੰਦਰ ਅਨਚੈਲੰਜਡ ਹੈ, ਕੋਈ ਇੰਟਰਨਲ ਜਿਹੜਾ ਉਹਦਾ ਵਿਰੋਧ ਹੈ ਨਹੀਂਗਾ, ਔਰ ਜਿਹੜਾ ਵਿਰੋਧ ਕਰ ਰਹੇ ਨੇ ਉਹ ਬੀਜੇਪੀ ਕਰਵਾ ਰਹੀ ਹੈ।
ਹੂੰ
ਤਾਂ ਉਹ ਉਹਨਾਂ ਦਾ ਪ੍ਰੋਪਾਗੈਂਡਾ ਜਿਹੜਾ ਅੱਜ ਦੀ ਡੇਟ 'ਚ ਇੱਥੇ ਖੜਾ ਹੈ।
ਹੂੰ ਰਿਜ਼ਲਟ ਤੋਂ ਪਹਿਲਾਂ ਹੀ ਮਤਲਬ ਰਿਜ਼ਲਟ ਦੇਤਾ ਆਪਣੇ ਵੱਲੋਂ ਹੀ।
ਨਹੀਂ, ਉਹ ਤਾਂ ਜਿਸ ਦਿਨ ਭਰਤੀ ਸ਼ੁਰੂ ਹੋਈ ਸੀ ਉਸੇ ਦਿਨ ਹੀ ਉਹਨਾਂ ਨੇ ਦੇ ਦਿੱਤਾ ਸੀ, ਕਿਉਂਕਿ ਜੇ ਉਹਨਾਂ ਨੇ ਸੁਖਬੀਰ ਤੋਂ ਇਲਾਵਾ ਕਿਸੇ ਨੂੰ ਵੀ ਅਕਾਲੀ ਦਲ ਦਾ ਪ੍ਰਧਾਨ ਬਣਾਉਣਾ ਹੁੰਦਾ, ਫਿਰ ਉਹਨੂੰ ਸੱਤ ਮੈਂਬਰੀ ਕਮੇਟੀ ਤੋਂ ਤਾਂ ਪ੍ਰੋਬਲਮ ਹੀ ਨਹੀਂ ਸੀ ਹੋਣੀ ਚਾਹੀਦੀ ਕੋਈ।
ਹੂੰ ਹੂੰ
ਦਿੱਕਤ ਇਹ ਸੀ ਕਿ ਜੇ ਆਰਗੈਨਿਕ ਭਰਤੀ ਹੋਈ, ਨਵੇਂ ਡੈਲੀਗੇਟ ਚੁਣੇ, ਅੱਜ ਜਿਹੜੇ ਪੰਜ ਮੈਂਬਰੀ ਕਮੇਟੀ ਨੂੰ ਵਰਕਰਾਂ ਦਾ ਰਿਸਪੌਂਸ ਮਿਲ ਰਿਹਾ, ਉਹ ਕਿਹੜੇ ਵਰਕਰ ਨੇ ਜਿਹੜੇ ਲੀਡਰਸ਼ਿਪ ਤਬਦੀਲੀ ਚਾਹੁੰਦੇ ਸੀ?
ਹੂੰ
ਤੇ ਉਹ ਵਰਕਰਾਂ ਤੱਕ ਤਾਂ ਇਹਦਾ ਮਤਲਬ ਭਰਤੀ ਹੋਈ ਹੀ ਨਹੀਂ।
ਹੂੰ
ਜਿਹੜੇ ਅੱਜ ਪੰਜ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ 'ਚ ਪੰਜ ਪੰਜ ਦਸ ਦਸ ਹਜ਼ਾਰ ਦੇ, ਦੋ ਦੋ ਚਾਰ ਚਾਰ ਹਜ਼ਾਰ ਦੇ ਇਕੱਠ ਵੀ ਹੋ ਰਹੇ ਨੇ, ਇਹਦਾ ਮਤਲਬ ਉਹ ਉਹ ਅਕਾਲੀ ਵਰਕਰ ਨੇ ਪੁਰਾਣੇ ਖੜੇ ਪੈਰ ਅਯਾਲੀ ਹੋਣਾਂ ਨੂੰ ਜਾਂ ਵਡਾਲੇ ਹੋਣਾਂ ਨੂੰ ਕੋਈ ਨਵਾਂ ਕਾਡਰ ਤਾਂ ਮਿਲ ਨਹੀਂ ਰਿਹਾ, ਨਾ ਬੀਜੇਪੀ ਦਾ ਕਾਡਰ ਹੈ ਉਹ, ਨਾ ਉਹ aam admi party ਦਾ ਕਾਡਰ ਹੈ, ਉਹ ਅਕਾਲੀ ਦਲ ਦਾ ਹੀ ਵਰਕਰ ਸੀ ਜਿਨ੍ਹਾਂ ਤੱਕ ਬਾਦਲ ਕਿਆਂ ਨੇ ਭਰਤੀ ਦੇ ਦੌਰਾਨ ਅਪਰੋਚ ਹੀ ਨਹੀਂ ਕੀਤੀ।
ਹੂੰ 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 ਹੂੰ
ਉਹ ਰੁੱਸਿਆ ਹੋਇਆ, ਨਿਰਾਸ਼ ਹੋਇਆ ਵਰਕਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਕਰਕੇ ਉਹਦੇ 'ਚ ਦੁਬਾਰਾ ਇੱਕ ਵਾਰੀ ਜਜ਼ਬਾ ਉੱਠਿਆ। ਸੋ ਉਹ ਤਾਂ ਚਾਹੁੰਦੇ ਸੀ ਲੀਡਰਸ਼ਿਪ ਤਬਦੀਲੀ, ਤੇ ਇਹਨਾਂ ਨੂੰ ਪਤਾ ਸੀ ਵੀ ਜੇ ਆਰਗੈਨਿਕ ਭਰਤੀ ਹੋਈ ਤਾਂ ਜਿਹੜੇ ਡੈਲੀਗੇਟ ਚੁਣ ਕੇ ਆਣਗੇ ਉਹ ਦੁਬਾਰਾ ਕਦੀ ਵੀ ਸੁਖਬੀਰ ਨੂੰ ਅਹ ਦੁਬਾਰਾ ਪ੍ਰਧਾਨ ਬਣਨ ਨਹੀਂ ਦੇਣਗੇ। ਇਸੇ ਕਰਕੇ ਦਫ਼ਤਰਾਂ 'ਚ ਬੈਠ ਕੇ ਬੋਗਸ ਭਰਤੀ ਕੀਤੀ ਹੈ ਔਰ ਉਸ ਬੋਗਸ ਭਰਤੀ ਦੇ ਆਧਾਰ ਤੇ ਹੁਣ ਉਹ ਕਲੀਅਰ ਸੀ, ਬੋਗਸ ਭਰਤੀ ਦਾ ਮਕਸਦ ਹੀ ਇਹ ਸੀ ਵੀ ਸੁਖਬੀਰ ਦੀ ਪ੍ਰਧਾਨਗੀ ਕਿਤੇ ਵੀ ਚੈਲੰਜੇਬਲ ਨਾ ਹੋ।
ਹੂੰ ਅੱਛਾ ਭਾਈ ਸਾਹਿਬ, ਹੁਣ ਮੈਂ ਨਾਲ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਬਿਕਰਮ ਸਿੰਘ ਮਜੀਠੀਆ ਵਾਲਾ ਮਾਮਲਾ। ਬਿਕਰਮ ਸਿੰਘ ਮਜੀਠੀਆ ਦੀ ਜ਼ੈਡ ਪਲੱਸ ਸਿਕਿਉਰਿਟੀ ਵਾਪਸ ਲੈ ਲਈ ਗਈ, ਉਸ ਤੋਂ ਬਾਅਦ ਸਾਰਾ ਇਹ ਵਿਵਾਦ ਖੜਾ ਹੋਇਆ। ਬਿਕਰਮ ਸਿੰਘ ਮਜੀਠੀਆ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਅਸੈਸੀਨੇਸ਼ਨ ਦੀਆਂ ਚਰਚਾਵਾਂ ਹੋ ਰਹੀਆਂ ਨੇ, ਉਹ ਕਹਿੰਦੇ ਕਿ ਮੈਨੂੰ ਮਰਵਾਉਣ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ, ਬਹੁਤ ਕੁਝ ਐਵੇਂ ਦਾ ਬੋਲਿਆ ਗਿਆ। ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਕਿ ਉਹਨਾਂ ਤੇ ਹਮਲਾ ਹੋਇਆ ਸੀ ਔਰ ਇਹ ਇੱਕ ਬੜਾ ਖਤਰਨਾਕ ਪ੍ਰੋਗਰਾਮ ਲਿਖਿਆ ਗਿਆ ਸਰਕਾਰ ਵੱਲੋਂ। ਤੁਸੀਂ ਕਿਵੇਂ ਦੇਖਦੇ ਹੋ ਜ਼ੈਡ ਪਲੱਸ ਸਿਕਿਉਰਿਟੀ ਵਾਪਸ ਲੈਣਾ ਕਿਵੇਂ ਰਿਹਾ?
ਦੇਖੋ, ਮੈਨੂੰ ਲੱਗਦਾ ਹੈ ਕਿ ਓਪੋਜੀਸ਼ਨ ਨੂੰ ਸਰਕਾਰ ਨੂੰ ਇਹੋ ਜਿਹਾ ਕੋਈ ਬਹਾਨਾ ਨਹੀਂ ਦੇਣਾ ਚਾਹੀਦਾ। ਇਹਦਾ ਮਤਲਬ ਉਹਨਾਂ ਨੇ ਸਿੱਧੂ ਮੂਸੇਵਾਲਾ ਜਿਹੜਾ ਕਤਲकांਡ ਹੈ ਉਹਦੇ ਤੋਂ ਕੁਝ ਨਹੀਂ ਸਿੱਖਿਆ ਕਿ ਜਿਹੜੀ ਆਪਣੀ ਵਿਰੋਧੀ ਆਵਾਜ਼ ਹੈ, ਜੇ ਤੁਸੀਂ ਉਹਨੂੰ ਇਸ ਤਰੀਕੇ ਨਾਲ, ਜ਼ਰੂਰੀ ਨਹੀਂ ਵੀ ਉਹ ਮੇਰੇ ਮਨ 'ਚ ਕੋਈ ਬਿਕਰਮ ਮਜੀਠੀਆ ਲਈ ਧੇਲੇ ਭਰ ਦੀ ਵੀ ਹਮਦਰਦੀ ਨਹੀਂ ਹੈ।
ਹੂੰ
ਮੈਂ ਚਾਹੁੰਦਾ ਹਾਂ ਵੀ ਉਹ ਜਿਸ ਜਿਸ ਤਰ੍ਹਾਂ ਦੇ ਉਹਦੇ ਤੇ ਦੋਸ਼ ਲੱਗੇ ਨੇ ਔਰ ਜਿਹੜਾ ਵੱਡਾ ਜੈਨੋਸਾਈਡ ਦਾ ਉਹ ਦੋਸ਼ੀ ਪਾਇਆ ਜਾ ਰਿਹਾ ਜਾਂ ਜਿਹਦਾ ਉਹਦੇ ਤੇ ਟ੍ਰਾਇਲ ਚੱਲ ਰਿਹਾ, ਉਹ ਬਰੀ ਹੁੰਦਾ ਜਾਂ ਉਹਨੂੰ ਸਜ਼ਾ ਹੁੰਦੀ ਅਲੱਗ ਗੱਲ ਹੈ, ਬਟ ਉਹ ਲੀਗਲ ਟ੍ਰਾਇਲ ਫੇਸ ਕਰੇ ਔਰ ਉਹਦੇ ਵਿੱਚੋਂ ਹੀ ਨਿਕਲੇ ਜੋ ਨਿਕਲਣਾ, ਉਹਦੀ ਸਜ਼ਾ ਉਹਦੇ ਚੋਂ ਨਿਕਲੇ।
ਪਰ ਤੁਸੀਂ ਆਪਣੀ ਓਪੋਜੀਸ਼ਨ ਨੂੰ ਇਸ ਤਰੀਕੇ ਦੇ ਨਾਲ ਮਰਨ ਲਈ ਨਹੀਂ ਛੱਡ ਸਕਦੇ।
ਹੂੰ
ਖਾਸ ਤੌਰ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਮਰਵਾਣਾ ਕਿਸੇ ਤੀਜੀ ਧਿਰ ਨੇ ਆ, ਤੇ ਪਾ ਰੌਲਾ ਇੱਥੇ ਤੁਸੀਂ ਖਾੜਕੂਵਾਦ ਦਾ ਪਾਣਾ ਕਿ ਜੀ ਇੱਥੇ ਦੁਬਾਰਾ ਵਾਇਲੈਂਸ ਜਿਹੜੀ ਆ ਉਹ ਗਰਮ ਜਿਹੜੇ ਗਰਮ ਦਲੀਏ ਨੇ ਜਾਂ ਗਰਮ ਖਿਆਲੀ ਨੇ, ਉਹਨਾਂ ਨੇ ਇੱਥੇ ਵਾਇਲੈਂਸ ਸ਼ੁਰੂ ਕਰ ਦਿੱਤੀ ਹੈ, ਠੀਕ ਹੈ।
ਹੂੰ ਤੁਹਾਨੂੰ ਵੀ ਲੱਗਦਾ ਕਿ ਐ ਹੋ
ਸੋ ਇਹਦਾ ਮਤਲਬ ਇਹ ਹੈ ਵੀ ਇਹਦਾ ਮਿਸਯੂਜ਼ ਹੋ ਸਕਦਾ ਹੈ, ਜਿਹੜੀ ਸਿਕਿਉਰਿਟੀ ਘਟਾਈ ਗਈ ਹੈ ਇਹਦਾ ਮਿਸਯੂਜ਼ ਹੋ ਸਕਦਾ, ਔਰ ਇਹ ਬਿਲਕੁਲ ਬੇਵਕੂਫਾਂ ਵਾਲੀ ਮੂਵ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਮਜੀਠੀਆ ਸਾਹਿਬ ਦੀ ਜਾਨ ਖਤਰੇ 'ਚ ਹੋ ਸਕਦੀ ਹੈ ਆਉਂਦੇ ਸਮੇਂ 'ਚ?
ਇਹ ਬਿਲਕੁਲ ਹੋ ਸਕਦੀ ਹੈ। ਦੇਖੋ ਜੀ, ਇਹ ਇਹ ਬੰਦੇ ਦੋ ਤਰੀਕੇ ਨਾਲ, ਇੱਕ ਤਾਂ ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਦੇ ਲਈ ਪੰਜਾਬ ਦੇ ਇੱਕ ਵੱਡੇ ਹਿੱਸੇ ਦੇ ਮਨਾਂ ਦੇ ਵਿੱਚ ਬਹੁਤ ਵੱਡੀ ਨਫ਼ਰਤ ਹੈ, ਇੱਕ ਤਾਂ ਉਹ ਐਂਗਲ।
ਹੂੰ ਹੂੰ
ਦੂਸਰਾ ਇਹ ਐਂਗਲ ਹੁੰਦਾ ਕਿ ਜਦੋਂ ਪੰਜਾਬ ਦੇ ਹਾਲਾਤ ਪਹਿਲਾਂ ਹੀ ਐਡੇ ਕਰੂਸ਼ਲ ਨੇ, ਬੜੇ ਸੈਂਸਿਟਿਵ ਹਾਲਾਤਾਂ 'ਚ ਅਸੀਂ ਖੜੇ ਹਾਂ, ਉਦੋਂ ਓਪੋਜੀਸ਼ਨ ਦਾ ਇੱਕ ਇਹੋ ਜਿਹਾ ਲੀਡਰ ਜਿਹੜਾ ਸਭ ਤੋਂ ਵੱਧ ਇਸ ਵਕਤ ਸੀਐਮ ਨੂੰ ਚੈਲੰਜ ਕਰ ਰਿਹਾ ਔਰ ਸਭ ਤੋਂ ਵੱਧ ਵੋਕਲ ਹੈ, ਔਰ ਉਹਨੂੰ ਕਿਤੇ ਨਾ ਕਿਤੇ ਉਹ ਇਨਪੁਟਸ ਦਿੱਤੀਆਂ ਵੀ ਜਾਂਦੀਆਂ।
ਹੂੰ ਹੂੰ
ਦੇਖੋ, ਛੋਟੀ ਤੋਂ ਛੋਟੀ ਘਟਨਾ ਪੰਜਾਬ ਸਰਕਾਰ ਦੇ ਇੰਟਰਨਲ ਖੇਮੇ ਦੇ ਵਿੱਚ ਹੁੰਦੀ ਹੈ।
ਹੂੰ
ਜੇ ਕੁਝ ਮੁੱਖ ਮੰਤਰੀ ਦੇ ਘਰ 'ਚ ਹੁੰਦਾ, ਉਹਦੇ ਕਿਤੇ ਸਫ਼ਰ ਦੌਰਾਨ ਹੁੰਦਾ, ਉਹ ਕਿਤੇ ਯਾਰਾਂ ਦੋਸਤਾਂ ਨਾਲ ਤਲਵਾੜੇ ਡੈਮ ਤੇ ਬੈਠਾ, ਉਹਦੇ ਨਾਲ ਕੋਈ ਘਟਨਾ ਵਾਪਰਦੀ ਹੈ, ਜਾਂ ਉਹਦੇ ਅੰਦਰ ਜੋ ਕੁਝ ਵੀ ਪਾਰਟੀ ਦੇ ਅੰਦਰ ਵਾਪਰ ਰਿਹਾ, ਉਹ ਇੰਟੈਲੀਜੈਂਸ ਰਾਹੀਂ ਕੱਲੀ ਕੱਲੀ ਇਨਪੁਟ ਵਾਇਆ ਦਿੱਲੀ ਮਜੀਠੀਆ ਨੂੰ ਦਿੱਤੀ ਜਾ ਰਹੀ ਹੈ, ਔਰ ਉਹ ਸਭ ਤੋਂ ਪਹਿਲਾਂ ਰਿਐਕਟ ਕਰਦਾ ਹੈ।
ਹੂੰ ਹੂੰ
ਇਸ ਵਕਤ ਜਦੋਂ ਉਹ ਇੱਕ ਵੱਡਾ ਓਪੋਜ਼ਿਟ ਤੁਹਾਡਾ ਚਿਹਰਾ ਬਣ ਚੁੱਕਾ ਹੈ, ਭਾਵੇਂ ਦਿੱਲੀ ਉਹਦੀ ਮਦਦ ਕਰ ਰਹੀ ਹੈ ਔਰ ਉਹ ਸਾਫ਼ ਨਜ਼ਰ ਆ ਰਿਹਾ, ਕੋਈ ਅਫਸਰ ਉਹਦੇ ਚਹੇਤੇ ਨਹੀਂ ਲੱਗੇ ਹੋਏ ਸਰਕਾਰ ਦੇ ਵਿੱਚ, ਠੀਕ ਹੈ, ਉਹਨੂੰ ਕਿਤੇ ਨਾ ਕਿਤੇ ਇੰਟੈਲੀਜੈਂਸ ਇਨਪੁਟਸ ਮਿਲ ਰਹੀਆਂ ਨੇ।
ਹੂੰ ਹੂੰ
ਇਹੋ ਜਿਹੇ ਟਾਈਮ ਤੇ ਤੁਸੀਂ ਸਿਆਸੀ ਤੌਰ ਤੇ ਵੀ ਬੇਵਕੂਫੀ ਹੁੰਦੀ ਹੈ ਕਿ ਜਦੋਂ ਇੱਕ ਚਿਹਰਾ ਤੁਹਾਡਾ ਵਿਰੋਧੀ ਬਣ ਕੇ ਉੱਭਰ ਰਿਹਾ, ਅਗਰ ਉਹਦੇ ਤੇ ਉਹ ਆਪ ਵੀ ਹਮਲਾ ਕਰਵਾ ਲਵੇ ਕੋਈ ਜਾਲੀ ਜਾਂ, ਤੇ ਤੁਹਾਡੇ ਤਾਂ ਪੋਲੀਟੀਕਲ ਹਾਲਾਤ ਕੀ ਬਣ ਜਾਣਗੇ?
ਹੂੰ
ਇਹ ਤਾਂ ਲਿਟਰਲੀ ਆਪਦੇ ਘਰ ਨੂੰ ਵੀ ਸਿਆਣੀ ਨਹੀਂ।
ਹੂੰ ਹੂੰ
ਇਹ ਹਰ ਐਂਗਲ ਤੋਂ ਬੇਵਕੂਫੀ ਆ। ਇਹ ਇੱਕ ਕਈ ਐਂਗਲ ਨੇ ਹੋਰ ਵੀ ਆ। ਇੱਕ ਤੀਸਰੀ ਉਹ ਧਿਰ ਜਿਹੜੀ ਚਾਹੁੰਦੀ ਹੈ ਕਿ ਪੰਜਾਬ ਦੇ ਇੱਥੋਂ ਦਾ ਜਿਹੜਾ ਲਾਅ ਐਂਡ ਆਰਡਰ ਖਰਾਬ ਹੋਵੇ, ਜਿਹੜੀ ਆਪਣੇ ਪੈਰ ਰੱਖ ਚਾਹੁੰਦੀ ਹੈ ਪੰਜਾਬ ਦੇ ਵਿੱਚ, ਇੱਥੋਂ ਦੇ ਹਾਲਾਤ ਜਿਹੜੇ ਆ ਅਨਸਟੇਬਲ ਹੋਣ, ਉਹ ਵੀ ਤਾਂ ਮਰਵਾ ਸਕਦੀ ਹੈ।
ਹੂੰ ਹੂੰ ਹੂੰ
ਸੋ ਵੱਡੀਆਂ ਸੰਭਾਵਨਾਵਾਂ ਨੇ। ਅਜਿਹੇ ਹਾਲਾਤਾਂ ਦੇ ਵਿੱਚ ਆਪਣੇ ਸਭ ਤੋਂ ਵੱਡੇ ਉੱਭਰ ਕੇ ਆ ਰਹੇ ਵਿਰੋਧੀ ਧਿਰ ਦੇ ਨਾਲ ਇਹੋ ਜਿਹਾ ਸਲੂਕ ਕਰਨਾ ਦੇ ਪਿੱਛੇ ਦੋ ਹੀ ਮਕਸਦ ਨੇ, ਜਾਂ ਤੁਸੀਂ ਸਿਆਸੀ ਤੌਰ ਤੇ ਬੇਵਕੂਫ ਹੋ ਜਾਂ ਫਿਰ ਤੁਸੀਂ ਆਪ ਮਿੱਥ ਕੇ ਉਹਨੂੰ ਆਪਣਾ ਸਭ ਤੋਂ ਵੱਡਾ ਸਿਆਸੀ ਵਿਰੋਧੀ ਉਭਾਰਨਾ ਚਾਹੁੰਦੇ ਹੋ। ਇਹ ਦੋਵੇਂ ਐਂਗਲ ਹੋ ਸਕਦੇ।
ਹੂੰ ਭਾਈ ਸਾਹਿਬ, ਮੈਂ ਹੁਣ ਥੋੜਾ ਡਿਸਕਸ਼ਨ ਦਾ ਮਜਮੂਨ ਸ਼ਿਫਟ ਵੀ ਕਰਨਾ ਚਾਹੁੰਦਾ। ਲੰਘੇ ਕੱਲ ਕਹਿੰਦੇ ਇੱਕ ਜਲੰਧਰ ਦੇ ਨਜ਼ਦੀਕ ਇੱਕ ਡੇਰੇ ਦੇ ਵਿੱਚ ਇਕੱਠ ਹੋਇਆ, ਉੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਸ਼ਾਮਿਲ ਹੋਏ, ਉੱਥੇ ਹਰਨਾਮ ਸਿੰਘ ਖਾਲਸਾ ਵੀ ਸ਼ਾਮਿਲ ਹੋਏ। ਇਹਨੂੰ ਐ ਵੇਖਿਆ ਜਾਣ ਲੱਗ ਗਿਆ ਕਿ ਕੀ ਹਰਨਾਮ ਸਿੰਘ ਖਾਲਸਾ ਤੇ ਹਰਜਿੰਦਰ ਸਿੰਘ ਧਾਮੀ ਵਿਚਾਲੇ ਜਿਹੜੀ ਕੁੜੱਤਣ ਸੀ ਉਹ ਖਤਮ ਹੁੰਦੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਡਿਲੂਟ ਹੁੰਦੀ ਜਾ ਰਹੀ ਹੈ, ਦੋਵੇਂ ਰਲਦੇ ਪਏ, ਇਕੱਠੇ ਹੋ ਰਹੇ ਹੈ। ਤੇ ਨਾਲ ਇਹ ਵੀ ਮੇਰਾ ਸਵਾਲ ਹੈ ਕਿ ਇਹ ਵੀ ਕਿਹਾ ਜਾ ਰਿਹਾ ਉਸ ਇਕੱਠ ਦੇ ਵਿੱਚ ਗਿਆਨੀ ਰਘਬੀਰ ਸਿੰਘ ਵੀ ਸ਼ਾਮਿਲ ਰਹੇ ਨੇ, ਕਿਵੇਂ ਦੇਖਦੇ ਹੋ ਸਾਰਾ ਕੁਝ?
ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਜਿਹੜੀ ਮੂਵ ਹੁੰਦੀ ਆ ਉਹ ਨਿਰੋਲ ਪੋਲੀਟੀਕਲ ਹੁੰਦੀ ਆ, ਉਹ ਸਿੱਖਾਂ ਵਾਲੀ ਲੜਾਈ ਨਹੀਂ ਲੜਦੇ, ਜਜ਼ਬਾਤੀ ਲੜਾਈ ਨਹੀਂ ਲੜਦੇ।
ਹੂੰ ਠੀਕ
ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਨੇ ਪੋਲੀਟੀਕਲ ਪੱਧਰ ਦੇ ਉੱਤੇ ਕੋਈ ਵੀ ਮੂਵ ਲੜੀ ਆ ਤੇ ਉਹ ਨਿਰੋਲ ਨੈਗੋਸੀਏਸ਼ਨ ਦੇ ਆਧਾਰ ਤੇ, ਫਾਇਦੇ ਨੁਕਸਾਨ ਦੇ ਆਧਾਰ ਤੇ, ਗਿਵ ਐਂਡ ਟੇਕ the policy ਤੇ ਹੁੰਦੀ ਹੈ, ਔਰ ਉਹ ਵੱਧ ਤੋਂ ਵੱਧ ਫਾਇਦਾ ਤੇ ਘੱਟ ਤੋਂ ਘੱਟ ਨੁਕਸਾਨ ਵਾਲੀ ਸਿਆਸਤ ਹਮੇਸ਼ਾ ਖੇਡਦੇ ਆਏ ਨੇ, ਔਰ ਬਹੁਤੀ ਵਾਰੀ ਉਹਨਾਂ ਦੀ ਜਿਹੜੀ ਗਿਵ ਐਂਡ ਟੇਕ ਤੇ ਨੈਗੋਸੀਏਸ਼ਨ ਆ ਉਹ ਨਿੱਜੀ ਹੁੰਦੀ ਹੈ।
ਹੂੰ ਹੂੰ
ਸੋ ਉਹਦਾ ਮਤਲਬ ਇਹ ਹੈ ਕਿ ਅਠਾਈ ਮਾਰਚ ਤੋਂ ਪਹਿਲਾਂ ਵੀ ਕਾਫੀ ਹੱਦ ਤੱਕ ਕਲੀਅਰ ਸੀ ਵੀ ਇਸ ਐਜੀਟੇਸ਼ਨ ਦੇ ਵਿੱਚੋਂ ਕੋਈ ਨਾ ਕੋਈ ਇੱਕ ਇਹੋ ਜਿਹੀ ਨੈਗੋਸੀਏਸ਼ਨ ਨਿਕਲੇਗੀ, ਔਰ ਬਹੁਤੀ ਜਿਹੜੀਆਂ ਪੰਥਕ ਧਿਰਾਂ ਨੂੰ ਇਹ ਵੀ ਮਹਿਸੂਸ ਹੋ ਰਿਹਾ ਸੀ ਕਿ ਇਸ ਵਾਰ ਜਿਹੜਾ ਆ ਹਰ ਵਾਰ ਦੀ ਤਰ੍ਹਾਂ ਬਾਬਾ ਧੁੰਮਾ ਜੀ ਨੂੰ ਪੁੱਛ ਕੇ ਜਥੇਦਾਰ ਨਹੀਂ ਲਾਇਆ ਗਿਆ, ਤਾਂ ਉਹਨਾਂ ਦੀ ਵੱਡੀ ਸਮੱਸਿਆ ਇਹ ਹੈ।
ਹੂੰ
ਦੂਸਰੀ ਉਹਨਾਂ ਦੀ ਵੱਡੀ ਸਮੱਸਿਆ ਇਹ ਆ ਕਿ ਉਹ ਸੰਪਰਦਾਇਕ ਲੌਬੀ ਦੇ ਵਿੱਚੋਂ ਨਹੀਂ ਜਥੇਦਾਰ।
ਖਤਮ ਕਰ ਦਿੱਤਾ।
ਸੌਰੀ,
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਕਿ ਜੇ ਹਰਨਾਮ ਸਿੰਘ ਖਾਲਸਾ ਹੁਣਾਂ ਨੂੰ ਇਸ ਚੀਜ਼ ਦਾ ਰੋਸ ਸੀਗਾ ਤਾਂ ਕੀ ਉਹ ਰੋਸਾ ਖਤਮ ਕਰ ਦਿੱਤਾ ਗਿਆ ਹੁਣ?
ਉਹ ਰੋਸਾ ਨਹੀਂ ਕਰਨਗੇ ਜੀ, ਉਹ ਉਹ ਕੋਈ ਮਨਾਉਣ ਵਾਲੇ ਵਿਅਕਤੀ ਨਹੀਂ ਨੇ, ਉਹ ਪੋਲੀਟੀਕਲ ਆਦਮੀ ਆ, ਉਹ ਗਿਵ ਐਂਡ ਟੇਕ ਕਰਨਗੇ, ਨੈਗੋਸੀਏਸ਼ਨ ਕਰਨਗੇ, ਔਰ ਇਸ ਰੌਲੇ ਰੱਪੇ ਦੇ ਵਿੱਚੋਂ ਇੱਕ ਨਵਾਂ ਅਕਾਲ ਤਖਤ ਦਾ ਜਥੇਦਾਰ ਆਪਣੇ ਖਾਤੇ ਦਾ ਕੱਢਣਗੇ।
ਹੂੰ
ਉਹਨਾਂ ਨੂੰ ਪੰਥ ਦੇ ਪੰਥ ਦੀਆਂ ਬਾਕੀ ਮੰਗਾਂ, ਇਹਦੇ ਵਿਧੀ ਵਿਧਾਨ ਨਾਲ, ਤਖਤਾਂ ਦੀ ਘਟ ਰਹੀ ਭਰੋਸੇਯੋਗਤਾ, ਜਥੇਦਾਰਾਂ ਦੇ ਅਹੁਦਿਆਂ ਦੀ ਮਾਣ ਮਰਿਆਦਾ, ਇਹਨਾਂ ਗੱਲਾਂ ਨਾਲ ਬਾਬਾ ਧੁੰਮਾ ਜੀ ਨੂੰ ਕੋਈ ਲੈਣਾ ਦੇਣਾ ਨਹੀਂ।
ਇਹਨੂੰ
ਉਹ ਤਾਂ ਆਪਣੇ ਹਿੱਸੇ ਦਾ, ਆਪਣੇ ਖਾਤੇ ਦਾ ਕੋਈ ਜਥੇਦਾਰ ਇਸ ਨੈਗੋਸੀਏਸ਼ਨ ਚੋਂ ਕੱਢਣਗੇ।
ਫਗਵਾੜਾ ਸਾਹਿਬ, ਤੁਸੀਂ ਹੁਣੀ ਹੁਣੀ ਜਿਹੜੀ ਗੱਲ ਆਖੀ ਕਿ ਨਵਾਂ ਜਥੇਦਾਰ ਕੱਢਿਆ ਜਾਵੇਗਾ ਇਸ ਨੈਗੋਸੀਏਸ਼ਨ ਦੇ ਵਿੱਚੋਂ, ਹੁਣੇ ਹੁਣੇ ਤਾਂ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਚਾਰਜ ਸਾਂਭੇ ਦਿੱਤਾ ਗਿਆ ਆ ਸ਼੍ਰੀ ਅਕਾਲ ਤਖਤ ਸਾਹਿਬ ਦਾ, ਕੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਜੇ ਕੋਈ ਹੋਰ ਜਥੇਦਾਰ ਵੀ ਥਾਪੇ ਜਾ ਸਕਦੇ ਨੇ?
ਨਹੀਂ, ਮੈਨੂੰ ਲੱਗਦਾ ਕਿ ਦੋ ਜਥੇਦਾਰ ਨਵੇਂ ਆਉਣਗੇ ਪੰਥ ਦੇ ਵਿਹੜੇ 'ਚ, ਬਾਬਾ ਧੁੰਮਾ ਜੀ ਦੇ ਖਾਤੇ 'ਚੋਂ ਜਾਂ ਬਾਕੀ ਬਾਬਿਆਂ ਨੂੰ ਵੀ ਉਹਦੇ ਵਿੱਚ ਨੈਗੋਸ਼ੀਏਸ਼ਨ 'ਚ ਲਿਆ ਜਾਊਗਾ। ਇੱਕ ਤਾਂ ਮੈਨੂੰ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਜਾਂ ਜੋ ਮੇਰੀ ਮੇਰੀ ਐਨਾਲਿਸਿਸ ਆ ਕਿ ਦਮਦਮਾ ਸਾਹਿਬ ਤੋਂ ਜਿਹੜੇ ਥੋਪੇ ਗਏ ਜਥੇਦਾਰ ਸੀ ਟੇਕ ਸਿੰਘ ਧਨੌਲਾ, ਉਹਨਾਂ ਨੂੰ ਵੀ ਜਿਹੜਾ ਆ ਉਹ ਵਿਡਰਾਅ ਕੀਤਾ ਜਾਊਗਾ। ਔਰ ਇੱਕ ਹਿੰਟ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਦਿੱਤਾ ਸੀ ਵੀ ਅਸੀਂ ਹੁਣ ਇਹ ਪ੍ਰੋਵੀਜ਼ਨ ਬਣਾਵਾਂਗੇ ਵੀ ਕੋਈ ਕਾਰਜਕਾਰੀ ਜਥੇਦਾਰ ਨਾ ਹੋਵੇ, ਇੱਕ ਤਖਤ ਤੇ ਇੱਕ ਹੀ ਜਥੇਦਾਰ ਹੋਵੇ।
ਹੂੰ
ਤਾਂ ਇਹ ਉਸੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਗੜਗੱਜ ਸਾਹਿਬ ਇੱਕ ਤਖਤ ਤੇ ਰਹਿਣਗੇ, ਤੇ ਜਦੋਂ ਇੱਕ ਤੇ ਰਹਿਣਗੇ ਤੇ ਫਿਰ ਦੂਜਾ ਨਵਾਂ ਆਏਗਾ ਹੀ।
ਹੂੰ
ਤੋ ਉਹਦੇ ਤੋਂ ਇਹ ਸੰਭਾਵਨਾ ਇਹ ਲੱਗ ਰਹੀ ਹੈ ਕਿ ਕੇਸਗੜ੍ਹ ਸਾਹਿਬ ਜਿਹੜਾ ਆ ਉਹ ਗਿਆਨੀ ਕੁਲਦੀਪ ਸਿੰਘ ਸੇਵਾ ਨਿਭਾਉਣਗੇ ਅੱਗੇ ਆਉਂਦੇ ਦਿਨਾਂ ਦੇ ਵਿੱਚ, ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਮਦਮਾ ਸਾਹਿਬ ਵਿੱਚ ਦੋ ਨਵੇਂ ਜਥੇਦਾਰ ਬਾਬਾ ਧੁੰਮਾ ਜੀ ਦੇ ਖਾਤੇ ਚੋਂ ਨਿਕਲਣਗੇ।
ਹੂੰ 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 ਠੀਕ ਹੈ, ਬਿਲਕੁਲ। ਇਹ ਉਹ ਸਾਰੀ ਇਨਫੋਰਮੇਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਭਾਈ ਫਗਵਾੜਾ ਸਾਹਿਬ ਨੂੰ ਵੀ ਧੰਨਵਾਦ ਕਰਦੇ ਹਾਂ, ਕੋਸ਼ਿਸ਼ ਕਰਾਂਗੇ ਦੁਬਾਰਾ ਤੁਹਾਡੇ ਰੂਬਰੂ ਕਰੀਏ। ਉਦੋਂ ਤੱਕ ਬਣੇ ਰਹੋ one india punjabi ਤੇ।